ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤਨੰਦਨ ਸਿੰਘ ਭੱਟੀ। ਅੱਜ ਇੰਟਰਨੈਸ਼ਨਲ ਵੂਮਨ ਦਿਵਸ ਸੈਲੀਬ੍ਰੇਸ਼ਨ ਕੀਤਾ ਜਾ ਰਿਹਾ ਹੈ ਮੈਜਿਕ ਬੱਸ NGO ਦੀ ਤਰਫ ਤੋਂ ਪਿੰਡ ਰਸਨਹੇੜੀ ਵਿੱਚ। ਆਓ ਸੁਣਾਈਏ ਤੁਹਾਨੂੰ ਉਰੇ ਕੀ ਕੀ ਇਵੈਂਟ ਵਿੱਚ ਹੋਇਆ ਤੇ ਕੀ ਇਹਨਾਂ ਨੇ ਕੁੜੀਆਂ ਵਾਸਤੇ ਕੀ ਇਹ ਆਰਗੇਨਾਈਜ਼ ਕਰ ਰਹੇ ਹੈ, ਕੀ ਕੀ ਇਹ ਜੋਬ ਵਾਸਤੇ ਸਹੂਲਤ ਦੇ ਰਹੇ ਹੈ। ਆਓ ਸੁਣੀਏ।
ਬਹੁਤ ਸਾਰੀਆਂ NGOs ਹੁੰਦੀਆਂ ਨੇ ਜਿਹੜੇ ਸੁਸਾਇਟੀ ਲਈ, ਜਿਹੜੇ ਸਾਡੇ ਜਿਹੜਾ ਮਤਲਬ ਪਿੰਡ ਕਹਿ ਲਓ ਜਾਂ ਜਿਹੜੇ ਸਾਡਾ ਸਮਾਜ ਹੈ, ਉਹਨਾਂ ਤੇ ਕੰਮ ਕਰਦਾ ਹੈ। ਤੇ ਇਹ ਜਿਹੜੀ NGO ਹੈ, ਮੈਜਿਕ ਬੱਸ ਇੰਡੀਆ ਫਾਊਂਡੇਸ਼ਨ, ਇੱਕ ਇੰਟਰਨੈਸ਼ਨਲ NGO ਹੈ, ਜਿਹੜੇ ਕਿ ਇਹਦੀ ਜਿਹੜੀ ਬ੍ਰਾਂਚਸ ਨੇ ਬਾਹਰ ਵੀ ਹੈਗੀਆਂ ਨੇ, ਤੇ ਇਹ ਬੱਚਿਆਂ ਦੇ ਉੱਤੇ ਕੰਮ ਕਰਦੀ ਹੈ। ਬੱਚੇ ਕੌਣ? ਜਿਹੜੇ ਲਾਈਵਲੀਹੁੱਡ ਅਸੀਂ ਪ੍ਰੋਜੈਕਟਸ ਦੇਖਦੇ ਹਾਂ, ਉਹਨਾਂ ਬੱਚਿਆਂ ਦੇ ਜਿੰਦੀ ਉਮਰ 18 ਟੂ 25 ਹੈ। ਸੋ ਸਭ ਤੋਂ ਪਹਿਲਾਂ ਮੈਂ ਰਿਕੁਐਸਟ ਕਰਾਂਗੀ ਕਿ ਜਿਨ੍ਹਾਂ ਦੇ ਘਰੇ ਕੁੜੀਆਂ ਵਿਹਲੀਆਂ ਨੇ, 12th ਪਾਸ ਕਰ ਲਈ ਹੈ ਤੇ ਉਹ ਫ੍ਰੀ ਬੈਠੀਆਂ ਹੋਈਆਂ ਨੇ, ਸਾਡੇ ਕੋਲ ਜ਼ਰੂਰ ਆਉਣ, ਠੀਕ ਹੈ। ਔਰ ਜਿਨ੍ਹਾਂ ਨੂੰ ਲੱਗੇਗਾ ਕਿ ਹੈਗੀਆਂ ਨੇ ਕੁੜੀਆਂ, ਸਾਨੂੰ ਆਪਣਾ ਕੰਟੈਕਟ ਨੰਬਰ, ਇੱਕ ਕੁੜੀ ਹੈ ਮੇਰੇ ਕੋਲ, ਤੇ ਹੁਣ ਤੁਹਾਨੂੰ ਆਪ ਮੌਕਾ ਮਿਲ ਰਿਹਾ ਹੈ, ਫ੍ਰੀ ਤੁਹਾਨੂੰ ਕੋਰਸਸ ਮਿਲ ਰਹੇ ਨੇ। ਤਾਂ ਹੁਣ ਅਸੀਂ ਕੋਰਸ ਤੇ ਦੇ ਰਹੇ ਹਾਂ ਫ੍ਰੀ, ਸਾਡਾ ਤਾਂ ਫਾਇਦਾ ਹੈ ਕਿ ਤੁਸੀਂ ਉਹਦੇ ਚ ਪਾਰਟ ਲਓ, ਜੇ ਤੁਸੀਂ ਸਾਡੇ ਕੋਲ ਆਓਗੇ। ਹੁਣ ਤੁਸੀਂ ਸੁਣ ਕੇ ਕਹੋਗੇ ਕਿ ਫ੍ਰੀ ਹੈ, ਅਸੀਂ ਨਹੀਂ ਲਵਾਂਗੇ, ਜਾਂ ਤੁਸੀਂ ਸੋਚੋਗੇ ਇਹ ਫੇਕ ਹੈ, ਗਲਤ ਹੈ, ਫਰਾਡ ਹੋ ਰਿਹਾ ਹੈ। ਤੇ ਸਭ ਤੋਂ ਵੱਡੀ ਚੀਜ਼ ਹੈ ਸਾਡੀ ਪ੍ਰੈਜ਼ੈਂਸ, ਅਸੀਂ ਆਪ ਚੱਲ ਕੇ ਤੁਹਾਡੇ ਕੋਲ ਆਏ ਹਾਂ, ਹੈਗੀ ਹੈ ਕਿ ਨਹੀਂ? ਫਰਾਡ ਉਹ ਹੁੰਦਾ ਜਿਹੜਾ 2 ਮਿੰਟ ਕਹਿ ਕੇ ਕਿ ਅਸੀਂ ਜਾਂ ਚਲੇ ਗਏ, ਭੱਜ ਗਏ, ਜਾਂ ਤੁਹਾਡੇ ਕੋਲ ਕੋਈ ਪੈਸੇ ਲੈ ਲਏ, ਹੈ ਨਾ? ਤੇ ਸਾਡੇ ਕੋਲ ਤੁਸੀਂ ਆਓ ਚੱਲ ਕੇ, ਤੁਹਾਡੇ ਕੋਲ ਬੱਚੇ ਨੇ, ਸਾਨੂੰ ਪਤਾ ਹੈ ਤੇ ਸਾਰੇ ਵੱਡੇ ਨੇ, ਬਟ ਤੁਹਾਨੂੰ ਪਤਾ ਹੈ ਕਿ ਤੁਹਾਡੇ ਏਰੀਆ 'ਚ ਕਿੰਨੀਆਂ ਕੁੜੀਆਂ ਨੇ ਜਿਹੜੀ ਫ੍ਰੀ ਨੇ, ਹੋਣਗੀਆਂ ਫ੍ਰੀ, ਇੱਦਾਂ ਨਹੀਂ ਕਿ ਨਹੀਂ ਹੋਣਗੀਆਂ, ਕਿਉਂਕਿ ਅਸੀਂ ਕਾਫੀ ਬੱਚੇ ਪੜ੍ਹਾ ਚੁੱਕੇ ਹਾਂ, ਕੋਰਸ ਦੇ ਚੁੱਕੇ ਹਾਂ, ਉਹਨਾਂ ਨੂੰ ਜੌਬਸ ਪ੍ਰੋਵਾਈਡ ਕਰਵਾਈਆਂ ਨੇ। ਉਹ ਕਿਹਦੇ ਨਾਲ? ਮੋਸਟਲੀ ਅੱਜ ਕੱਲ੍ਹ ਤੁਸੀਂ ਦੇਖੋ ਕੁੜੀਆਂ ਹੀ ਅੱਗੇ ਹੁੰਦੀਆਂ ਨੇ, ਹੁੰਦੀਆਂ ਨੇ ਨਾ? ਤੇ ਵਧੀਆ ਲੱਗਦਾ ਉਹ ਦੇਖ ਕੇ? ਅੱਛਾ ਲੱਗਦਾ ਹੈ ਸਾਰਿਆਂ ਨੂੰ? ਨਹੀਂ, ਥੋੜਾ ਬੋਲ ਕੇ ਦੱਸੋ ਨਾ। ਜੇ ਕੁੜੀਆਂ ਨੂੰ ਮੌਕਾ ਮਿਲ ਰਿਹਾ ਹੈ ਤੇ ਅੱਗੇ ਆਓ। ਸਾਡਾ ਜਿਹੜਾ ਇਹ ਡੇ ਹੈ, ਵੂਮਨਸ ਡੇ, ਔਰਤਾਂ ਦਾ ਹੀ ਦਿਨ ਹੈ, ਤੇ ਜ਼ਿਆਦਾ ਅੱਛਾ ਲੱਗ ਰਿਹਾ ਹੈ? ਮਤਲਬ ਆਰਗੇਨਾਈਜ਼ ਕਰਨ 'ਚ ਇਹਨਾਂ ਨੇ ਹੈਲਪ ਕੀਤੀ ਹੈ, ਸਰੋਜ ਕੌਰ ਜੀ ਨੇ। ਆਪਣਾ ਕੀਮਤੀ ਸਮੇਂ ਕੱਢ ਕੇ, ਦੱਸ ਰਹੇ ਸੀ ਕਿ ਬੜੇ ਬਿਜ਼ੀ ਸੀਗੇ, ਆਪਣੇ ਸ਼ਡਿਊਲ 'ਚ ਥੋੜਾ ਟਾਈਮ ਕੱਢ ਕੇ ਇੱਥੇ ਆਏ ਨੇ ਤੇ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਪਲੀਜ਼ ਤਾੜੀਆਂ ਨਾਲ ਇਹਨਾਂ ਦਾ, ਪਲੀਜ਼।
ਮੈਂ ਉੱਥੋਂ ਮੈਜਿਕ ਬੱਸ ਤੋਂ ਆਪਣਾ ਕੋਰਸ ਕੀਤਾ ਹੈ ਤੇ ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਂ ਜਿਵੇਂ ਕਿ ਆਪਣੀ ਪਲੱਸ 2 ਕੀਤੀ, ਮੈਂ ਬਹੁਤ ਜ਼ਿਆਦਾ ਵਿਹਲੀ ਬੈਠੀ ਤੀ ਘਰਾਂ, ਉਹੀ ਘਰ ਦੇ ਕੰਮਕਾਰ, ਹੋਰ ਕੁਛ ਨਹੀਂ। ਤੇ ਫਿਰ ਮੈਂ ਸੋਚਿਆ ਵੀ ਮੈਂ ਆਪਣੀ ਜ਼ਿੰਦਗੀ 'ਚ ਕੁਛ ਕਰਾਂ ਅੱਗੇ, ਪਰ ਮੈਨੂੰ ਕੁਛ ਰਾਹ ਨਹੀਂ ਮਿਲ ਰਿਹਾ ਸੀ ਵੀ ਮੈਂ ਕਿੱਧਰ ਨੂੰ ਜਾਵਾਂ। ਤੇ ਫਿਰ ਸਾਡੇ ਘਰਾਂ ਸਰ ਨੇ, ਉਹਨਾਂ ਨੇ ਵਿਜ਼ਿਟ ਕੀਤਾ ਸਾਨੂੰ।
ਹੁੰਦਾ ਹੈ ਨਾ, ਤੇ ਮੇਲਸ ਲਈ ਵੀ ਤਾੜੀਆਂ ਮਾਰ ਦਿਓ।
ਤੁਹਾਨੂੰ ਪਤਾ ਹੈ ਮੈਂ ਇੱਥੋਂ ਦੀ ਹਾਂ ਤੇ ਮੇਰਾ ਪਰਿਵਾਰ ਕਿਸਾਨ ਪਰਿਵਾਰ ਹੈ ਤੇ ਮੈਨੂੰ ਮੇਰੀ ਫੈਮਿਲੀ ਦੀ ਬਹੁਤ ਸਪੋਰਟ ਹੈ ਤੇ ਮੈਂ ਚਾਹੁੰਦੀ ਹਾਂ ਕਿ ਕੁੜੀਆਂ ਦੀ ਸਪੋਰਟ ਉਹਨਾਂ ਦੀ ਫੈਮਿਲੀ ਕਰੇ। ਸਭ ਤੋਂ ਪਹਿਲਾਂ ਕੁੜੀਆਂ ਨੂੰ ਚਾਹੀਦਾ ਹੈ ਕਿ ਆਪਣੀ ਫੈਮਿਲੀ ਨਾਲ ਹਰ ਗੱਲ ਕਰਨ। ਜੋ ਅੱਜ ਕੱਲ੍ਹ ਪ੍ਰੋਬਲਮਸ ਆ ਰਹੀਆਂ, ਉਹ ਸਿਰਫ ਇਸ ਕਰਕੇ ਆ ਰਹੀਆਂ, ਪੇਰੈਂਟਸ ਆਪਣੇ ਬੱਚਿਆਂ ਨਾਲ ਗੱਲ ਨਹੀਂ ਕਰਦੇ ਤੇ ਬੱਚੇ ਆਪਣੇ ਪੇਰੈਂਟਸ ਨਾਲ ਗੱਲ ਨਹੀਂ ਕਰਦੇ। ਮੋਸਟਲੀ ਬੱਚੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਹੈ, ਬਟ ਆਪਣੇ ਫੈਮਿਲੀ ਨੂੰ ਟਾਈਮ ਨਹੀਂ ਦੇ ਰਹੇ, ਨਾ ਫੈਮਿਲੀ ਦੇ ਰਹੀ ਹੈ ਆਪਣੇ ਬੱਚਿਆਂ ਨੂੰ ਟਾਈਮ। ਤੇ ਮੈਂ ਚਾਹੁੰਦੀ ਹਾਂ, ਸਾਰੇ ਬੱਚਿਆਂ ਨੂੰ ਮੇਰੀ ਰਿਕੁਐਸਟ ਹੈ, ਮਾਂ-ਬਾਪ ਨੂੰ ਮੇਰੀ ਰਿਕੁਐਸਟ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਨਾਲ ਖੋਲੋ। ਉਹ ਤੁਹਾਨੂੰ ਬਾਹਰ ਦੱਸਣ ਤੋਂ ਪਹਿਲਾਂ ਗੱਲ ਤੁਹਾਨੂੰ ਦੱਸਣ।
ਬੀਬੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜਿਨ੍ਹਾਂ ਨੇ ਮੌਕਾ ਦਿੱਤਾ ਹੈ ਤੇ ਇਹਨਾਂ ਦੀ ਵੀ ਵਿਚਾਰਿਆਂ ਦੀ ਆਇਆਂ ਦੀ ਧੰਨਵਾਦ ਕੀਤਾ ਹੈ ਬਹੁਤ ਇਹਨਾਂ ਨੇ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।
ਉਹ ਤਾੜੀਆਂ ਚਾਹੀਦੀਆਂ ਸਾਨੂੰ। ਜੀ, ਉਸ ਤੋਂ ਬਾਅਦ ਤਰਨ, ਆ ਜਾਓ।
ਇਹ ਸਾਡਾ ਕੋਰਸ 2 ਮਹੀਨੇ ਦਾ ਹੈ, ਮਤਲਬ ਕਾਫੀ ਵਧੀਆ ਕੋਰਸ ਹੈ। ਇੱਥੇ ਤਿੰਨ ਤਰ੍ਹਾਂ ਦੇ ਕੋਰਸ ਕਰਵਾਏ ਜਾਂਦੇ ਹਨ, ਲਾਈਫ ਸਕਿੱਲ, ਬੇਸਿਕ ਕੰਪਿਊਟਰ ਅਤੇ ਬੇਸਿਕ ਅੰਗਰੇਜ਼ੀ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਅੰਗਰੇਜ਼ੀ ਅਤੇ ਕੰਪਿਊਟਰ ਤੋਂ ਬਿਨਾਂ ਕੋਈ ਵੀ ਜ਼ਮਾਨਾ ਨਹੀਂ ਹੈਗਾ। ਹਰੇਕ ਪਾਸੇ ਕੰਪਿਊਟਰ, ਅੰਗਰੇਜ਼ੀ, ਸਿਰਫ ਇਹੀ ਹੈ। ਤੋ ਸਾਨੂੰ ਮਤਲਬ ਅੱਗੇ ਵਧਣਾ ਚਾਹੀਦਾ ਹੈ। ਮੇਰਾ ਉੱਥੇ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਜਿਵੇਂ ਉਰੇ ਖੜ੍ਹ ਕੇ ਬੋਲਣਾ ਬਹੁਤ ਵੱਡੀ ਗੱਲ ਹੈ, ਮੇਰੇ 'ਚ ਬਹੁਤ ਕੌਨਫੀਡੈਂਸ ਹੈ ਕਿ ਮੈਂ ਉਰੇ ਖੜ੍ਹ ਕੇ ਬੋਲ ਰਹੀ ਹਾਂ।
पहले तो सबको बहुत ही बहुत धन्यवाद यहाँ पे आने के लिए। ਸਤਿ ਸ਼੍ਰੀ ਅਕਾਲ ਜੀ, मेरा नाम है विश्व सिंह और ये मेरी टीम है। मैजिक बस इंडिया फाउंडेशन से हम हैं। और मैजिक बस इंडिया फाउंडेशन की अगर बात की जाए, मैं हिंदी में बोलूँगा क्योंकि पंजाबी थोड़ी मेरी कच्ची पक्की सी है, सो आपको पता नहीं आधी समझ में आए, आधी ना आए। ठीक है, मैजिक बस इंडिया फाउंडेशन जो है ये एक इंटरनेशनल एनजीओ है। पांच देशों में, पांच कंट्रीज में हमारा ये प्रोग्राम चल रहा है, जहाँ पे हम गरीब बच्चों को, लड़कियों को, महिलाओं को सशक्त करने के लिए, एम्पावर करने के लिए ये प्रोग्राम चला रहे हैं। ठीक है जी। सो ऐसा ही ये प्रोग्राम हमने एक खरड़ में लांडरा रोड पे जो हमारा एक सेंटर है, वहाँ पे चला रहे हैं। 250 के करीब हमने बच्चा जो है यहाँ पे पिछले एक साल में पढ़ा दिया है। 250 में से 135 बच्चे ऐसे
ਮੋਸਟਲੀ ਅੱਜ ਕੱਲ੍ਹ ਤੁਸੀਂ ਦੇਖੋ ਕੁੜੀਆਂ ਹੀ ਅੱਗੇ ਹੁੰਦੀਆਂ ਨੇ, ਹੁੰਦੀਆਂ ਨੇ ਨਾ? ਤੇ ਵਧੀਆ ਲੱਗਦਾ ਉਹ ਦੇਖ ਕੇ? ਅੱਛਾ ਲੱਗਦਾ ਹੈ ਸਾਰਿਆਂ ਨੂੰ? ਨਹੀਂ, ਥੋੜਾ ਬੋਲ ਕੇ ਦੱਸੋ ਨਾ।
ਹਾਂਜੀ ਸਰ, ਅੱਜ ਮੈਜਿਕ ਬੱਸ NGO ਦੀ ਤਰਫ ਤੋਂ ਇੰਟਰਨੈਸ਼ਨਲ ਵੂਮਨ ਡੇ ਸੈਲੀਬ੍ਰੇਸ਼ਨ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
तो सर, मैजिक बस इंडिया फाउंडेशन की तरफ से रसनेड़ी गांव में इंटरनेशनल वुमेन डे हमने सेलिब्रेट किया इधर। यहाँ के जो सरपंच हैं सरोज कौर जी, उन्होंने हमें सहायता करी इस पूरे इवेंट को, इस पूरे प्रोग्राम को करने में, यहाँ पे इवेंट को एग्जीक्यूट करने में। ठीक है, हमारा जो मेन मकसद था यहाँ पे आने का जी, जो भी जितनी भी गांव की महिलाएं, लड़कियां जो कि गरीब परिवारों से हैं या फिर जिनको पढ़ाई के बाद आगे अपने करियर में, अपने लाइफ में क्या करना है अपने करियर को लेकर, उनके लिए गाइड करना था जी। इसके अलावा यही इसी गांव की कुछ लड़कियां जो कि वो जिन्होंने हमारा कोर्स, जो 2 महीने का कोर्स होता है लाइफ स्किल का, वो पूरा किया और उसके बाद हमने उनको प्लेसमेंट दे दी जी। तो बहुत अच्छी तरह से वो काम कर रहे हैं, अच्छी कंपनीज में मोहाली में वो लगी हुई हैं। तो उनको सम्मानित करने का भी हमारा एक यहाँ पे एम था कि हम यहाँ पे सरपंच के द्वारा उनको सम्मानित किया जाए।
ਕੋਰਸ ਦਾ ਕੀ ਟਾਈਮਿੰਗ ਹੈ ਜੀ? ਇਹ ਕਿੰਨੇ ਚਿਰ ਦਾ ਕੋਰਸ ਹੈ?
सर, ये 2 महीने का कोर्स है जिसमें कि हम बच्चे को लाइफ स्किल यानी ज़िंदगी जीने के तरीके ते साथ में कंप्यूटर की बेसिक एजुकेशन, तो इंग्लिश का, स्पीकिंग इंग्लिश का जो कोर्स है वो करवाते हैं। इसमें हम 45 दिन तक का कोर्स है जी, जो कि हम ऑनलाइन और ऑफलाइन दोनों तरीके से करवाते हैं। जितनी भी पढ़ाई है वो प्रैक्टिकल तरीके से, एक्टिविटी के थ्रू, खेल खेल में एक तरह से हम ऐसे बोल सकते हैं कि हम सिखाते हैं बच्चों को, जिससे कि उनको समझने में और आगे बढ़ने में बहुत ज़्यादा सहायता मिलती है।
ਖਰੜ ਵਿੱਚ ਸੈਂਟਰ ਕਿੱਥੇ ਹੈ ਜੀ ਇਸ ਦਾ?
खरड़ में सर सेंटर हमारा संते माजरा में है, लांडरा रोड पे। सो हमारे जो कॉन्टैक्ट डिटेल हैं वो हमने यहाँ पे डाल रखी हैं। सो अगर किसी भी बच्चे को जॉब की ज़रूरत है, जिस किसी भी बच्चे को करियर को लेकर कोई परेशानी, कोई दुविधा आ रही है, वो हमसे ज़रूर संपर्क करें।
ਟਾਈਮਿੰਗ ਕੀ ਹੈ ਜੀ?
जी, हमारे सेंटर की टाइमिंग है 9:30 से लेके 6:30 तक। सो आप कभी भी हमें अप्रोच कर सकते हैं और इस कोर्स का बेनिफिट, जो कि बिल्कुल फ्री है सर, कोई पैसा हम नहीं लेंगे। बच्चे को पढ़ाई का सामान, किताबें, स्टेशनरी से लेके हर चीज़ हम सेंटर की तरफ से देते हैं। सो बच्चे को सिर्फ अपना टाइम यहाँ पे देना है, पढ़ना है और उसके बाद उनकी हम जॉब लगवा देंगे मोहाली में ही अच्छी कंपनी में।